ਸਤਿ ਸ਼੍ਰੀ ਅਕਾਲ ਜੀ, ਮੈਂ ਬੱਬੂ, ਕੋਟ ਫੱਤਾ ਆਸਟ੍ਰੇਲੀਆ, ਤੁਹਾਡੇ ਨਾਲ ਇੱਕ ਜਾਣਕਾਰੀ ਸ਼ੇਅਰ ਕਰਨੀ ਚਾਹੁੰਦਾ। ਅਸੀਂ ਪਿੰਡ ਕੋਟ ਫੱਤਾ ਵਿਖੇ ਮਿਤੀ 27, 28, 29 ਫਰਵਰੀ ਨੂੰ ਕਬੱਡੀ ਕੱਪ ਕਰਵਾ ਰਹੇ ਹਾਂ, ਜਿਹਦੇ ਵਿੱਚ ਪਹਿਲੇ ਦਿਨ ਇੱਕ ਪਿੰਡ ਓਪਨ ਦੇ ਮੈਚ ਹੋਣਗੇ, ਜਿਹਦੇ ਵਿੱਚ ਇੱਕ ਖਿਡਾਰੀ ਬਾਹਰੋਂ, ਦੂਸਰੇ ਦਿਨ 78 ਕਿਲੋ, 46 ਕਿਲੋ ਦੇ ਮੈਚ ਹੋਣਗੇ ਅਤੇ ਲਾਸਟ ਦਿਨ ਆਲ ਓਪਨ ਦੇ ਮੈਚ ਹੋਣਗੇ, ਜਿਹਦੇ ਵਿੱਚ ਤਿੰਨ ਖਿਡਾਰੀ ਬਾਹਰੋਂ ਖੇਡ ਸਕਦੇ ਆ। ਅਸੀਂ ਹੋਰ ਵੀ ਇਸ ਦੇ ਨਾਲ ਇਵੈਂਟ ਕੁਝ ਕਰਵਾ ਰਹੇ ਹਾਂ। 100 ਮੀਟਰ ਦੇ ਕਰਵਾ ਰਹੇ ਹਾਂ, 400 ਮੀਟਰ ਰੇਸ ਕਰਵਾ ਰਹੇ ਹਾਂ, ਵਾਲੀਬਾਲ ਕਰਵਾ ਰਹੇ ਹਾਂ ਤੇ ਸ਼ਾਟ ਪੁੱਟ ਕਰਵਾ ਰਹੇ ਹਾਂ। ਤੇ ਅਸੀਂ ਸਾਰੇ ਦਰਸ਼ਕਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਹੁੰਮ ਹੁਮਾ ਕੇ ਪਹੁੰਚੋ, ਕਿਉਂਕਿ ਅਸੀਂ ਬਹੁਤ ਵਧੀਆ ਕਬੱਡੀ ਟੂਰਨਾਮੈਂਟ ਕਰਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਕਰਾਂਗੇ ਵੀ। ਤੇ ਸਾਰੇ ਪਲੇਅਰਾਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਪਲੀਜ਼ ਆਪਣੀਆਂ ਟੀਮਾਂ ਲੈ ਕੇ ਪਹੁੰਚੋ। ਤੇ ਇੱਕ ਹੋਰ ਬੇਨਤੀ ਕਰਦੇ ਹਾਂ ਕਿ ਟਾਈਮ ਤੇ ਪਹੁੰਚੋ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਕਬੱਡੀ ਦੇ ਮੈਚ ਲੰਬਾ ਟਾਈਮ ਦੇ ਕੇ ਵਧੀਆ ਮੈਚ ਹੋਣ, ਤਾਂ ਕਿ ਵਧੀਆ ਖੇਡੇ ਜਾ ਸਕਣ ਤੇ ਦਰਸ਼ਕਾਂ ਦਾ ਮਨੋਰੰਜਨ ਵੀ ਵਧੀਆ ਹੋਵੇ। ਅਤੇ ਇੱਕ ਹੋਰ ਤੁਹਾਡੇ ਨਾਲ ਮੈਂ ਜਾਣਕਾਰੀ ਸ਼ੇਅਰ ਕਰਨੀ ਚਾਹੁੰਦਾ ਹਾਂ ਕਿ ਅਸੀਂ ਬੈਸਟ ਪਲੇਅਰਸ ਨੂੰ ਮੋਟਰਸਾਈਕਲ ਵੀ ਰੱਖੇ ਹੋਏ ਹਨ ਤੇ ਹੋਰ ਵੀ ਚੰਗੇ ਦਿਲ ਖਿੱਚਵੇਂ ਇਨਾਮ ਦਿੱਤੇ ਜਾਣਗੇ, ਜਿਹੜੀਆਂ ਟੀਮਾਂ ਟਾਈਮ ਉੱਪਰ ਪਹੁੰਚਣਗੀਆਂ। ਸਤਿ ਸ਼੍ਰੀ ਅਕਾਲ ਜੀ।